ਭਵਾਨੀਗੜ੍ਹ ਸ਼ਹਿਰ ਦੇ ਵਿੱਚ 30-34 ਸਾਲ ਪੁਰਾਣੀ ਬਣੀ ਹੋਈ ਇੱਕ ਸਮੱਸਿਆ, ਜੋ ਕਿ 11,000 ਕੇਵੀ ਲਾਈਨ, ਜੋ ਕਿ ਨਦਾਮਪੁਰ ਤੋਂ ਭਵਾਨੀਗੜ੍ਹ ਗ੍ਰਿਡ ਨੂੰ ਸਪਲਾਈ ਬਿਜਲੀ ਦੀ ਦਿੱਤੀ ਜਾਂਦੀ ਸੀ, ਉਹ ਸਨ 1990 ਤੋਂ ਬੰਦ ਪਈ ਸੀ। ਪਰ ਇਹਦੇ ਵਿੱਚ ਕਈ ਵਾਰ ਬਾਰਿਸ਼ਾਂ ਦੇ ਟਾਈਮ ਜਾਂ ਹਨੇਰੀਆਂ ਦੇ ਚੱਲਣ ਨਾਲ ਦੂਜੀਆਂ ਲਾਈਨਾਂ ਦੇ ਵਿੱਚ ਸੰਪਰਕ ਆਉਣ ਦੇ ਨਾਲ ਇਹਦੇ ਵਿੱਚ ਕਰੰਟ ਆ ਜਾਂਦਾ ਸੀ, ਜਿਸ ਦੇ ਨਾਲ ਸ਼ਹਿਰ ਵਾਸੀਆਂ ਨੂੰ 30 ਸਾਲ ਤੋਂ ਕਾਫੀ ਪਰੇਸ਼ਾਨੀਆਂ ਆ ਰਹੀਆਂ ਸਨ। ਅੱਜ ਇਸ ਦੇ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜੀ ਸਦਕਾ ਅਤੇ ਗੁਰਪ੍ਰੀਤ ਸਿੰਘ ਬਾਬਾ, ਜੋ ਕਿ ਭਵਾਨੀਗੜ੍ਹ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਨ, ਉਹਨਾਂ ਵੱਲੋਂ ਇਹ ਲਾਈਨਾਂ ਨੂੰ ਅੱਜ ਪਰਾਂ ਕਰਾਇਆ ਗਿਆ, ਜੋ ਕਿ ਭਵਾਨੀਗੜ੍ਹ ਦੇ ਵਿੱਚ 7.5 ਕਿਲੋਮੀਟਰ ਦੇ ਫਾਸਲੇ ਦੇ ਵਿੱਚ ਦੀ ਲੰਘਦੀਆਂ ਸਨ ਖੇਤਾਂ ਅਤੇ ਰਿਹਾਇਸ਼ੀ ਅਤੇ ਕਮਰਸ਼ੀਅਲ ਏਰੀਆ ਦੇ ਵਿੱਚ, ਜਿਸ ਦੇ ਨਾਲ ਲੋਕਾਂ ਨੂੰ ਬਹੁਤ ਬੜੀ ਪਰੇਸ਼ਾਨੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਗੁਰਮੇਲ ਸਿੰਘ ਘਰਾਚੋਂ ਪਹੁੰਚੇ ਹਨ ਅਤੇ ਮੁਹੱਲਾ ਪ੍ਰੀਤ ਨਗਰ ਵਾਸੀਆਂ ਵੱਲੋਂ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਜਾ ਰਿਹਾ। ਇਸ ਮੌਕੇ ਤੇ ਈਵੈਂਟ ਜ਼ਿਲ੍ਹਾ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਅਲਵਰਕ ਅਤੇ ਟਰਾਂਸਪੋਰਟ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਲਵਲੀ ਕਾਕੜਾ ਜੀ ਅਤੇ ਇਸ ਮੌਕੇ ਤੇ ਗੁਰਪ੍ਰੀਤ ਸਿੰਘ ਬਾਬਾ ਜੀ ਵੀ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਜ਼ਰ ਆ ਰਹੇ ਹਨ, ਜਿੱਥੇ ਕਿ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ। ਇਸ ਮੌਕੇ ਤੇ ਅਵਤਾਰ ਸਿੰਘ ਤਾਰੀ ਅਤੇ ਇਸ ਮੌਕੇ ਤੇ ਲਵਲੀ ਕਾਕੜਾ ਜੀ ਸੰਬੋਧਨ ਕਰਦੇ ਨੇ, ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਤੇ ਗੁਰਮੇਲ ਸਿੰਘ ਘਰਾਚੋਂ ਵੱਲੋਂ ਕਿਵੇਂ ਕੀਤਾ ਗਿਆ ਉਪਰਾਲੇ ਸੰਬੰਧੀ ਅਤੇ ਕੀ ਕਿਹਾ ਮੁਹੱਲਾ ਨਿਵਾਸੀਆਂ ਨੇ। 24 Punjab News ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਅਤੇ ਸ਼ਹਿਰ ਦੇ ਵਿੱਚ ਅੱਜ ਗੁਰਮੇਲ ਸਿੰਘ ਘਰਾਚੋਂ ਦਾ ਵੱਖ-ਵੱਖ ਜਗ੍ਹਾਵਾਂ ਤੇ ਹੋਇਆ ਸਨਮਾਨ।
ਬਣਾਉਣ ਦੇ ਲਈ ਕੀਤੇ ਸੀ, ਪਰ ਜਿਨ੍ਹਾਂ ਨੇ 10 ਸਾਲਾਂ ਦੇ ਵਿੱਚ ਇਹ ਕੰਮ ਨੂੰ ਜਿਨ੍ਹਾਂ ਤੋਂ ਹੋ ਨਹੀਂ ਪਾਏ, ਤੁਸੀਂ 10 ਦਿਨਾਂ ਦੇ ਵਿੱਚ ਉਹ ਕੰਮ ਜਿਹੜਾ ਸੀਐਮ ਸਾਹਿਬ ਕੋਲੇ ਤੁਸੀਂ ਸਿੱਧੀ ਸਾਡੀ ਫਾਈਲ ਲੈ ਕੇ ਗਏ, ਸਾਡਾ ਦੁੱਖ ਦਰਦ ਲੈ ਕੇ ਗਏ, ਉਹਦੇ ਦੇ ਉੱਤੇ ਤੁਸੀਂ ਸਿੱਧੇ ਸਾਈਨ ਕਰਾ ਕੇ ਲਿਆ ਕੇ ਸਾਡੇ ਪਰਸੋਂ ਚੌਥੇ ਤਕਰੀਬਨ ਤੁਸੀਂ ਦੇਖਿਆ ਹੋਣਾ, ਅਸੀਂ ਇੱਥੋਂ ਇੱਕ ਖਬਰ ਲਾਈ ਸੀ, ਖੁਸ਼ੀ ਜ਼ਾਹਿਰ ਕੀਤੀ ਸੀ ਆਪਣੀ ਵੀ ਜਿਹੜੀਆਂ ਤਾਰਾਂ ਦਾ ਕੰਮ ਮੁਕੰਮਲ ਆ, ਉਹ ਖੇਤਾਂ ਦੇ ਵਿੱਚ ਹੋ ਚੁੱਕੇ ਆ ਤੇ ਰਿਹਾਇਸ਼ੀ ਏਰੀਏ 'ਚ ਹੋਣਾ ਬਾਕੀ ਆ। ਪਰ ਉਹ ਖਬਰ ਦਾ ਅਸਰ, ਉਹ ਤੁਹਾਡੇ ਇੱਕ ਫੋਨ ਦਾ ਅਸਰ ਸਾਨੂੰ ਦੇਖਣ ਨੂੰ ਮਿਲਿਆ ਕਿ ਤੁਸੀਂ ਇੱਕ ਫੋਨ ਕਰਕੇ ਜਿਹੜਾ ਸਾਡਾ ਕੇ ਸਾਡਾ ਸ਼ੁਰੂ ਕੀਤਾ ਤੇ ਅੱਜ ਜਿਹੜੀਆਂ ਤਾਰਾਂ ਨੇ ਸਾਡੀਆਂ ਬਾਹਰ ਕੱਢੀਆਂ। ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ ਭਵਾਨੀਗੜ੍ਹ ਦੇ ਨਿਵਾਸੀ, ਕਿਉਂਕਿ ਐਦੋਂ ਪਹਿਲਾਂ ਇੱਕ ਬਹੁਤ ਪੁੰਨ ਵਾਲਾ ਕੰਮ ਮੈਂ ਤੁਹਾਡੇ ਧਿਆਨ 'ਚ ਲਿਆਦਾ, ਬਾਈ ਗੁਰਮੇਲ ਸਿੰਘ ਘਰਾਚੋ ਜੀ ਨੇ ਜਿਹੜੀਆਂ ਗਊਸ਼ਾਲਾ ਦੇ ਵਿੱਚੋਂ ਇੱਕ ਪੁੰਨ ਵਾਲਾ ਕੰਮ, ਉੱਥੋਂ ਤਾਰਾਂ ਉੱਤੋਂ ਲੰਘਦੀਆਂ ਸੀ, ਐਸੇ ਤਰ੍ਹਾਂ ਲੋਲੀਪੌਪ ਜਿਹੜੇ ਪੁਰਾਣੇ ਲੀਡਰਾਂ ਨੇ ਉੱਥੇ ਵਰਕਰਾਂ ਨੂੰ, ਉੱਥੇ ਦੀ ਕਮੇਟੀ ਨੂੰ ਦਿੰਦੇ ਰਹੇ, ਜਿਹੜਾ ਕੰਮ
ਗਰਗ ਜੀ ਵੀ ਰਹਿ ਚੁੱਕੇ ਸੀਗੇ, ਕਿਉਂਕਿ ਇਹ ਤਾਰਾਂ ਉਹਨਾਂ ਦੇ ਏਰੀਆ ਵਿੱਚ ਦੀ ਵੀ ਲੰਘ ਰਹੀ ਸੀ ਇਹ ਤਾਰ। ਉਹ ਜਿਹੜਾ ਕੰਮ ਸ਼ਲਾਘਾਯੋਗ ਹੈ, ਦੇਖੋ ਜਿੱਥੇ ਵਧੀਆ ਕੰਮ ਹੁੰਦਾ।
ਨੌ ਤਾਰੀ ਜੀ, ਬਾਬਾ ਜੀ, ਗੁਰਪ੍ਰੀਤ ਆਲਵਰਖ ਜੀ, ਗੁਰਪ੍ਰੀਤ ਬਾਬਾ ਜੀ, ਅਸ਼ੋਕ ਕੁਮਾਰ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਪਤਾ ਮੇਰੇ ਕੋਲ ਸਭ ਤੋਂ ਪਹਿਲਾਂ ਗੁਰਪ੍ਰੀਤ ਬਾਬਾ ਜੀ ਤੇ ਬਾਬੂ ਅਸ਼ੋਕ ਕੁਮਾਰ ਜੀ ਆਏ, ਕਹਿੰਦੇ ਵੀ ਬਹੁਤ ਵੱਡੀ ਸਮੱਸਿਆ ਆ ਰਹੀ ਹੈਗੀ।
ਜਿਹੜੀਆਂ ਲਾਈਟ ਤਾਰਾਂ ਨੇਗੀਆਂ, ਇਹਨਾਂ ਦੇ ਵਿੱਚ ਕਈ ਵਾਰ ਕਰੰਟ ਤੱਕ ਆਇਆਗਾ, ਕਿਉਂਕਿ ਜਦੋਂ ਬਰਸਾਤ ਦਾ ਮੌਸਮ ਹੁੰਦਾ ਸੀਗਾ ਤਾਂ ਲਵੋਂ ਦੀ ਦੂਜੀਆਂ ਤਾਰਾਂ ਜਾਂ ਹਨੇਰੀ ਦਾ ਟੱਚ ਕਰਦੇ ਸੀ ਤਾਂ ਇਹਨਾਂ ਤਾਰਾਂ ਦੇ ਵਿੱਚ ਵੀ ਕਰੰਟ ਆਉਂਦਾ ਸੀਗਾ। ਪੂਰੀ ਜਦੋਂ ਮੈਂ ਫਾਈਲ ਮੰਗਵਾਈ, ਬਿਜਲੀ ਬੋਰਡ ਨੂੰ ਦੇ ਅਧਿਕਾਰੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਤੇ ਦਿਨਾਂ ਦੇ ਵਿੱਚ ਹੀ ਇਹ ਜਿਹੜੇ ਗੁਰਪ੍ਰੀਤ ਜੀ ਨੇ ਦੱਸਿਆ ਸੀ, ਕਹਿੰਦੇ ਇੱਥੇ ਆਪਣੇ ਮੰਦਿਰ ਦੇ ਵਿੱਚੋਂ ਵੀ ਸ਼ਾਇਦ ਤਾਰਾਂ ਗੁਜ਼ਰਦੀਆਂ ਸੀਗੀਆਂ ਸ਼ਮਸ਼ਾਨ ਘਾਟ ਦੇ ਵਿੱਚੋਂ ਵੀ ਤੇ ਮਾਤਾ ਦੁਰਗਾ ਮੰਦਿਰ ਦੇ ਵਿੱਚੋਂ ਵੀ ਹੋਇਆ।
ਤੇ ਸ਼ਮਸ਼ਾਨ ਘਾਟ ਜੀ।
ਦੇਖੋ, ਕਰਾਉਣ ਵਾਲਾ ਪਰਮਾਤਮਾ ਗਾ ਤੇ ਧੰਨਵਾਦ ਮੁੱਖ ਮੰਤਰੀ ਸਾਹਿਬ ਨੇ ਕਰਵਾ ਕੇ ਦਿੱਤੀ। ਤੀਸਰੀ ਗੁਰਦੁਆਰਾ ਸਾਹਿਬ ਲਾਈਨ ਆਪਣੇ ਜੋਤੀ ਸਰ, ਉਹ ਬਹੁਤ ਵੱਡੀ ਲਾਈਨ ਸੀਗੀ, ਉਹ ਵੀ ਮੁੱਖ ਮੰਤਰੀ ਸਾਹਿਬ ਨੇ ਆਪ ਅੱਗੇ ਹੋ ਕੇ ਉਹ ਲਾਈਨ ਕਢਵਾ ਕੇ ਦਿੱਤੀ ਹੈ ਗੁਰੂ ਘਰ ਦੀ। ਤੇ ਉਸ ਤੋਂ ਬਾਅਦ ਸੰਗਰੂਰ ਦੀਆਂ ਦੋ ਕਲੋਨੀਆਂ, ਕਿਹੜੀ ਕਿਹੜੀ ਕਲੋਨੀ ਸੀ ਆਪਣੀ? ਮਾਨਸਾਹੀਆ ਕਲੋਨੀ,
ਮਾਨਸਾਈਆ, ਮਾਨਸਾਈਆ ਤੇ ਕੈਪਟਨ ਜੀ,
ਕੈਪਟਨ ਕਮਲਜੀਤ।
ਕੱਪ ਚਾਹ ਦਾ ਵੀ ਕਿਸੇ ਨੂੰ ਐਂ ਕਿਹਾ ਹੋਵੇ, ਜਿੰਨੇ ਵੀ ਬੰਦੇ ਗਏ ਨੇ ਸਾਰਾ ਵਾਲੀਆਂ ਸੰਗਤਾਂ ਵੀ ਬਹੁਤ ਆਈਆਂ ਵੀ ਅਸੀਂ ਲਾਈਨ ਕਢਾਉਣੇ ਆ, ਸਾਨੂੰ ਪੈਸੇ ਦਿਓ ਜਾਂ ਹੋਰ ਕਰੋ, ਵੀ ਜਿਹੜਾ ਵੀ ਬੰਦਾ ਆਵੇ ਉਹ ਸਾਨੂੰ।
ਨਿਹਾਲ।
ਗੁਰਪ੍ਰੀਤ ਜੀ, ਇੱਕ ਅੱਛਾ 11,000 ਕੇਵੀ ਦੀਆਂ ਲਾਈਨਾਂ ਨਿਕਲਦੀਆਂ ਸੀ, ਤੁਹਾਡੇ ਉਪਰਾਲਾ ਸਦਕਾ ਅੱਜ ਸ਼ਹਿਰ ਦੇ ਵਿੱਚੋਂ ਬਾਹਰ ਕਰੀਆਂ ਗਈਆਂ ਨੇ, ਕੀ ਕਹੋਗੇ?
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਦਾ ਅਤੇ ਦੂਜੇ ਨੰਬਰ 'ਤੇ ਸਰਦਾਰ ਸਿੰਘ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਸਦਕਾ ਇਹ ਸਾਰਾ ਕੰਮ ਨੇਪਰੇ ਚੜ੍ਹਿਆ ਜੀ।
ਕਿਵੇਂ ਦੇਖਦੇ ਇਹਦੇ ਨਾਲ ਕਿੰਨੇ ਕੁ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ?
ਇਹ ਕਮ ਸੇ ਕਮ 6-7 ਕਿਲੋਮੀਟਰ ਦੀ ਲੰਬੀ ਲਾਈਨ ਸੀ ਜੀ, ਜਿਹਦੇ ਨਾਲ ਲਗਾਤਾਰ 30-34 ਸਾਲ ਤੋਂ ਇਹ ਬਹੁਤ ਵੱਡੀ ਪ੍ਰੋਬਲਮ ਸੀ, ਜਿਹੜੀ ਅੱਜ ਜਿਹਤੋਂ ਸਾਨੂੰ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਨੇ ਨਿਜਾਤ ਦਵਾਈ ਹੈ।
ਗੁਰਪ੍ਰੀਤ ਜੀ, ਅੱਜ ਗੁਰਮੇਲ ਜੀ ਵੀ ਦੇਖਿਆ ਵੀ ਤੁਹਾਡਾ ਨਾਮ ਲੈਂਦੇ ਬਹੁਤ ਵਧੀਆ ਆਇਆ, ਕਹਿੰਦੇ ਤੁਸੀਂ ਬਹੁਤ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀ।
ਬਿਲਕੁਲ ਜੀ, ਲਗਾਤਾਰ ਅਸੀਂ 1.5 ਤੋਂ 2 ਸਾਲ ਲਗਾਤਾਰ ਮਤਲਬ ਇਸ ਪ੍ਰੋਸੈਸ 'ਤੇ ਲੱਗੇ ਹੋਏ ਸੀ। ਬਾਈ ਜੀ ਸਾਡੇ ਨਾਲ ਸੀਗੇ। ਲਗਾਤਾਰ ਅਸੀਂ ਕਦੇ ਪਟਿਆਲੇ, ਚੰਡੀਗੜ੍ਹ, ਲੁਧਿਆਣੇ ਅਤੇ ਪਾਤੜਾਂ ਬਾਰ-ਬਾਰ ਚੱਕਰ ਲਗਾ ਰਹੇ ਸੀਗੇ। ਸਾਡੇ ਨਾਲ ਘਰਾਚੋਂ ਤੋਂ ਬਾਈ ਸੀ ਨਾਲ ਅਤੇ ਲਗਾਤਾਰ ਅਸੀਂ ਲੱਗ ਰਹੇ ਸੀ ਇਹ ਕੰਮ 'ਤੇ ਜੀ।
ਲਵਲੀ, ਸ਼ਹਿਰ ਲੋਕਾਂ ਨੂੰ ਇੱਕ ਲਾਈਨ ਨੂੰ ਲੈ ਕੇ ਬਿਜਲੀ ਬਹੁਤ ਸਮੱਸਿਆ ਆ ਰਹੀ ਸੀ, 34 30 ਸਾਲ ਪੁਰਾਣੀ ਲਾਈਨ ਇੱਕ, ਉਹਦੇ ਬਾਰੇ ਕੀ ਕਹੋਗੇ?
ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਸ਼ਹਿਰ ਭਵਾਨੀਗੜ੍ਹ ਦੇ ਨਿਵਾਸੀਆਂ ਦੇ ਵਿੱਚ, ਲੋਕਾਂ ਦੇ ਵਿੱਚ, ਜਿਨ੍ਹਾਂ ਦੇ ਘਰਾਂ ਦੇ ਉੱਪਰ ਦੀ ਹੁਣ ਜਿਹੜੀ ਹਾਈ ਵੋਲਟੇਜ ਤਾਰਾਂ ਸੀ, ਪਿੱਲਰ ਸੀ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਵਸੋਂ ਦੇ ਵਿੱਚ ਲੱਗੇ ਹੋਏ ਸੀ, ਅੱਜ ਉਹ ਸਰਦਾਰ ਗੁਰਮੇਲ ਸਿੰਘ ਜੀ ਘਰਾਚੋਂ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਅੱਜ ਉਹ ਪੂਰੇ ਸ਼ਹਿਰ ਦੇ ਵਿੱਚੋਂ, ਅੱਧੇ ਸ਼ਹਿਰ ਦੇ ਵਿੱਚੋਂ ਜਿਹੜੇ ਗੁਜ਼ਰਦੀਆਂ ਸੀ ਉਹਨਾਂ ਨੂੰ ਕੱਢਿਆ ਗਿਆ, ਕਿਉਂਕਿ ਇਹ ਜਿਹੜੀਆਂ ਤਾਰਾਂ ਸੀ 500 ਤੋਂ ਲੈ ਕੇ 600 ਘਰ ਜਿਹੜਾ ਇਹਦੇ ਨਾਲ ਪ੍ਰਭਾਵਿਤ ਸੀ।
ਬਹੁਤ ਸਾਰੇ ਐਸੇ ਪਲਾਟ ਸੀ ਜਿਨ੍ਹਾਂ ਨੂੰ ਕੋਈ ਲੈਂਦਾ ਨਹੀਂ ਸੀ, ਕੋਈ ਵਿਕਦੇ ਨਹੀਂ ਸੀ। ਅੱਜ ਬਹੁਤ ਸਾਰੇ ਵਪਾਰ ਨੇ ਜਿਹੜੇ ਉੱਤੇ ਜਾਣਗੇ, ਬਹੁਤ ਸਾਰੇ ਪਲਾਟ ਨੇ ਜਿਹੜੇ ਵਿਕਣ ਦੇ ਯੋਗ ਹੋ ਗਏ, ਬਹੁਤ ਸਾਰੇ ਐਸੇ ਵਸੋਂ ਵਾਲੇ ਘਰ ਨੇ ਜਿਹੜੇ ਅੱਜ ਵਸਣ ਦੇ ਯੋਗ ਹੋ ਗਏ। ਉਹ ਕਿਹਦੇ ਸਦਕਾ ਹੋਏ? ਸਰਦਾਰ ਗੁਰਮੇਲ ਸਿੰਘ ਘਰਾਚੋ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਤੁਹਾਨੂੰ ਦੇਖਿਆ ਬਲਿਆਰ ਰੋਡ ਤੇ ਅਤੇ ਦੁਰਗਾ ਮਾਤਾ ਮੰਦਿਰ ਵੱਲੋਂ ਵੀ ਸਨਮਾਨ ਕੀਤਾ ਗਿਆ, ਬਹੁਤ ਵਧੀਆ ਖੁਸ਼ੀ ਮਹਿਸੂਸ ਹੋਈ ਉਹਨਾਂ ਨੂੰ, ਕਿਵੇਂ ਦੇਖਦੇ?
ਦੇਖੋ, ਲੋਕਾਂ ਦੇ ਵਿੱਚ ਜਿਹੜੀ ਖੁਸ਼ੀ ਅੱਜ ਪਾਈ ਗਈ ਆ ਉਹਦਾ ਕੋਈ ਟਿਕਾਣਾ ਨਹੀਂ ਰਿਹਾ, ਕਿਉਂਕਿ ਲੋਕਾਂ ਨੇ ਅੱਜ ਜਗ੍ਹਾ ਜਗ੍ਹਾ ਤੇ ਬਾਈ ਗੁਰਮੇਲ ਸਿੰਘ ਘਰਾਚੋ ਜੀ ਨੂੰ ਅੱਜ ਬੁਲਾ ਕੇ ਇਹਨਾਂ ਦਾ ਜਿਹੜਾ ਮਾਨ ਸਨਮਾਨ ਵੀ ਕੀਤਾ ਗਿਆ, ਕਿਉਂਕਿ ਕਰਨਾ ਬਣਦਾ ਸੀ। ਜਿਹੜਾ ਕੰਮ ਸਾਡੇ ਪਿਛਲੀਆਂ ਪਾਰਟੀਆਂ ਦੇ ਇੱਥੇ ਮੰਤਰੀ, ਮੈਂ ਕਹੂੰਗਾ ਬਹੁਤ ਵੱਡੇ ਵੱਡੇ ਲੀਡਰ ਜਿਹੜੇ ਇੱਥੇ ਰਹਿ ਕੇ ਗਏ ਨੇ, ਲੋਕਾਂ ਨੂੰ ਲੋਲੀਪੌਪ ਦਿੰਦੇ ਰਹੇ ਕਿ ਇਹ ਕੰਮ ਸਾਲ 'ਚ ਹੋ ਜਾਊਗਾ, 6 ਮਹੀਨੇ 'ਚ ਹੋਊਗਾ, ਤੇ ਉਹਨਾਂ 'ਚੋਂ ਨਾ ਸਾਲ 'ਚ ਹੋਇਆ ਤੇ ਨਾ 34 ਸਾਲ 'ਚ ਹੋਇਆ। ਇਹ ਜਿਹੜਾ ਕੰਮ ਆ ਸਰਦਾਰ ਗੁਰਮੇਲ ਸਿੰਘ ਘਰਾਚੋ ਜੀ ਨੇ ਇੱਕ ਸਾਲ ਦੇ ਅੰਦਰ ਸਾਨੂੰ ਕਰਵਾ ਕੇ ਦਿੱਤਾ। ਬਹੁਤ ਬਹੁਤ ਧੰਨਵਾਦ ਕਰਦੇ।
ਪ੍ਰੀਤਨਗਰ ਦੇ ਵਿੱਚ ਕਾਫੀ ਲੋਕਾਂ ਦੀ ਮੰਗ ਸੀਗੀ ਜੀ, ਇੱਕ ਲਾਈਨ ਲੰਘਦੀ ਸੀ ਨਦਾਮਪੁਰ ਤੋਂ ਬਿਜਲੀ ਬੋਰਡ ਗ੍ਰਿਡ ਨੂੰ ਆਉਂਦੀ ਸੀ, ਕੀ ਗੱਲ ਸੀ ਕੀ?
ਦੇਖੋ ਜੀ, ਇਹ ਲਾਈਨ ਸੀ ਜਿਹੜੀ 1974 ਦੇ ਵਿੱਚ ਫਿੱਟ ਹੋਈ ਸੀਗੀ, ਲਗਾਈ ਗਈ ਸੀਗੀ ਤੇ 1990 ਤੱਕ ਇਹ ਵਰਕਿੰਗ ਦੇ ਵਿੱਚ ਸੀ ਤੇ 1990 ਤੋਂ ਬਾਅਦ ਇਹ ਲਾਈਨਾਂ ਜਿਹੜੀ ਬਿਲਕੁਲ ਬੰਦ ਪਈ ਸੀ। ਪਰ ਜਿਹੜੇ ਇੱਥੇ ਦੇ ਲੋਕ ਸੀਗੇ, ਪਹਿਲਾਂ ਇਹ ਰਿਹਾਇਸ਼ੀ ਏਰੀਆ ਨਹੀਂ ਸੀ, ਰਿਹਾਇਸ਼ੀ ਏਰੀਏ ਹੋਣ ਕਾਰਨ ਇੱਥੇ ਨਵੇਂ ਘਰ ਵਸ ਗਏ ਤੇ ਉਹਨਾਂ ਨੂੰ ਦਿੱਕਤ ਆ ਰਹੀਆਂ। ਤੇ ਜਿਵੇਂ ਕਿਸੇ ਨੇ ਦੁਕਾਨ ਪਾਈ ਹੋਈ ਸੀਗਾ, ਕਿਸੇ ਨੇ ਘਰ ਪਾਇਆ ਹੋਇਆ ਸੀ, ਰਸਤੇ ਵਿੱਚ ਮੰਦਰ ਵੀ ਦੀ ਜਗ੍ਹਾ ਸੀਗੀ, ਸ਼ਮਸ਼ਾਨ ਘਾਟ ਦੇ ਵੀ ਜਗ੍ਹਾ ਸੀਗੀ, ਤਾਂ ਲੋਕਾਂ ਨੂੰ ਜਿਹੜੀ ਦਿੱਕਤ ਸੀਗੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ, ਕਿਉਂਕਿ ਜਦੋਂ ਹਨੇਰੀ ਦਾ ਟਾਈਮ ਹੁੰਦਾ ਸੀ ਉਹ ਕਈ ਵਾਰ ਤਾਰਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਟੱਚ ਕਰ ਦਿੰਦੀਆਂ ਸੀ। ਜਿਹੜੀ ਇਹ ਬੰਦ ਪਈ ਲਾਈਨ ਸੀਗੀ ਉਹਨਾਂ ਦੇ ਉਹਦੇ ਵਿੱਚ ਵੀ ਕਰੰਟ ਆ ਜਾਂਦਾ ਸੀਗਾ। ਤਾਂ ਇਹ ਸਮੱਸਿਆ ਨੂੰ ਲੈ ਕੇ ਇੱਥੋਂ ਦੇ ਜਿਹੜੇ ਵਸਨੀਕ ਸੀ, ਸਾਡੇ ਇੱਥੋਂ ਦੇ ਲੋਕਲ ਵਲੰਟੀਅਰ ਸੀਗੇ, ਇਹ ਮੇਰੇ ਕੋਲ ਆਏ, ਗੁਰਪ੍ਰੀਤ ਇੱਥੋਂ ਦਾ ਸਾਡਾ ਲੋਕਲ ਵਲੰਟੀਅਰ ਆ, ਤੇ ਇਹਨਾਂ ਨੇ ਕਿਹਾ ਵੀ ਆਪਣੇ ਲਾਈਨ ਕਢਵਾਉਣੀ ਆ। ਤੇ ਮੈਂ ਸੀਐਮ ਸਾਹਿਬ ਨਾਲ ਗੱਲ ਕੀਤੀ ਵੀ ਜਿਹੜੀ ਇੱਕ ਬੰਦ ਲਾਈਨ ਪਈ ਆ ਇਹ ਬਿਲਕੁਲ ਬੰਦ ਆ ਗਈ, ਇਹ ਕਿਸੇ ਕੰਮ ਦੇ ਵਿੱਚ ਨਹੀਂ ਹੈਗੀ, ਪਰ ਲੋਕਾਂ ਦੇ ਲਈ ਇਹ ਜਾਨ ਦਾ ਖਤਰਾ ਬਣੀ ਹੋਈ ਆ। ਤਾਂ ਸੀਐਮ ਸਾਹਿਬ ਜਿਸ ਤਰ੍ਹਾਂ ਹਮੇਸ਼ਾ ਕਹਿੰਦੇ ਨੇਗੇ ਵੀ ਤੁਸੀਂ ਨੀਚੋਂ ਕੰਮ ਲੈ ਕੇ ਆਓ, DO letter ਲਿਖੋ, ਲੋਕਾਂ ਤੋਂ ਕੰਮ ਲਓ ਤੇ ਮੇਰੇ ਕੋਲ ਆਓ, ਵੀ ਪਹਿਲਾਂ ਮੇਰਾ ਪਹਿਲ ਦੇ ਆਧਾਰ ਤੇ ਮੇਰਾ ਹਰਾ ਪੈਨ ਤੁਹਾਡੇ ਕੰਮਾਂ ਤੇ ਚੱਲੂ। ਤੇ ਮਾਨ ਸਾਹਿਬ ਨੇ ਉਸੇ ਤਰੀਕੇ ਨਾਲ ਕੀਤਾ, ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਜਿਹੜਾ ਬਿਜਲੀ ਬੋਰਡ ਸੀ ਉਹਦੇ ਵਿੱਚੋਂ 5 ਚੀਫ ਇੰਜੀਨੀਅਰਾਂ ਦੀ ਇੱਕ ਟੀਮ ਤਿਆਰ ਕੀਤੀ ਗਈ ਤੇ ਇਹਨਾਂ ਚੀਫ ਇੰਜੀਨੀਅਰਾਂ ਨੇ ਬੈਠ ਕੇ ਜਿਹੜਾ ਹੁਕਮ ਜਾਰੀ ਕੀਤੇ ਵੀ ਇਹ ਜਿਹੜੀ ਆ ਲਾਈਨ ਇਹ ਕੱਢਣ ਯੋਗ ਆ ਤੇ ਇਸ ਦਾ ਜਲਦੀ ਤੋਂ ਜਲਦੀ ਟੈਂਡਰ ਲਾਇਆ ਜਾਵੇ। ਤੇ ਇਸੇ ਤਰੀਕੇ ਨਾਲ ਇੱਥੇ ਟੈਂਡਰ ਲੱਗਿਆ ਤੇ ਜਿਹੜਾ ਇਹ 7.5 ਕਿਲੋਮੀਟਰ ਦੀ ਲੰਬਾਈ ਦੀ ਜਿਹੜੀ ਇਹ ਲਾਈਨ ਆ ਗਈ ਇੱਥੋਂ ਕੱਢੀ ਗਈ ਤੇ ਲੋਕਾਂ ਦੇ ਲਈ ਅੱਜ ਰਾਹਤ ਦੀ ਖਬਰ ਆ ਤੇ ਲੋਕ ਆਮ ਆਦਮੀ ਪਾਰਟੀ ਦੇ ਇਸ ਕੰਮ ਤੋਂ ਬਹੁਤ ਖੁਸ਼ ਨੇ ਤੇ ਮਾਨ ਸਾਹਿਬ ਦੇ ਨੂੰ ਇਸ ਕੰਮ ਦੇ ਲਈ ਬਹੁਤ ਬਹੁਤ ਧੰਨਵਾਦ ਕਰ ਰਹੇ।
ਅੱਜ ਤੁਹਾਡਾ ਸਨਮਾਨ ਕੀਤਾ ਗਿਆ ਮੁਹੱਲਾ ਵਾਸੀਆਂ ਵੱਲੋਂ, ਕਿਵੇਂ ਮਾਨ?
ਦੇਖੋ, ਮੇਰੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈਗੀ, ਜਦੋਂ ਕਿਸੇ ਚੰਗੇ ਕੰਮ ਦੇ ਲਈ ਕੋਈ ਸਨਮਾਨ ਕਰਦਾ ਤਾਂ ਇਸ ਦੇ ਨਾਲ ਹੌਸਲਾ ਜ਼ਰੂਰ ਵੱਧਦਾ। ਜਿਸ ਤਰ੍ਹਾਂ ਹੋਰ ਸਾਰੇ ਬਹੁਤ ਸਾਰੇ ਕੰਮ ਹੁੰਦੇ ਨੇਗੇ, ਆਪਾਂ ਉਹਨਾਂ ਦੇ ਲਈ ਵੀ ਹੌਸਲਾ ਵੱਧਦਾ ਵੀ ਆਪਾਂ ਇਸੇ ਤਰੀਕੇ ਨਾਲ ਲੋਕ ਸੇਵਾ ਦੇ ਲਈ ਜੋ ਕੰਮ ਲਈ ਸਰਕਾਰ ਬਣੀ ਆ, ਉਹਨਾਂ ਨੂੰ ਅੱਗੇ ਲੈ ਕੇ ਚੱਲੀਏ।
ਇਹ ਲਾਈਨ ਦਾ ਕੰਮ
ਅੱਧ ਤੋਂ ਜ਼ਿਆਦਾ ਜਿਹੜੀ ਲਾਈਨ ਆ ਉਹ ਨਿਕਲ ਚੁੱਕੀ ਆ ਤੇ ਜਿਹੜਾ ਸ਼ਹਿਰੀ ਏਰੀਆ ਉਸ ਦੀ ਸਿਰਫ ਲਾਈਨ ਰਹਿੰਦੀ ਆ। ਤੇ ਇਸ ਦੇ ਵਿੱਚ ਵੀ ਦੇਖੋ, ਸ਼ਹਿਰ ਦੇ ਵਿੱਚੋਂ ਕੱਟ ਲਗਾਇਆ ਜਾਂਦਾ ਗਾ, ਕੱਟ ਲਗਾ ਲਗਾ ਕੇ ਲਾਈਨ ਆ ਜਿਹੜੀ ਉਹ ਕੱਢੀ ਜਾ ਰਹੀ ਹੈਗੀ ਤੇ ਬਹੁਤ ਜਲਦੀ 10 ਦਿਨਾਂ ਦੇ ਵਿੱਚ, ਤਕਰੀਬਨ 10 ਦਿਨਾਂ ਦੇ ਅੰਦਰ ਅੰਦਰ ਇਹ ਲਾਈਨ ਕੱਢੀ ਜਾਊ।